ਨਮਸਕਾਰ ਦੋਸਤੋ ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਗੱਲ ਕਰਾਂਗੇ ਲੀਚੀ ਨੂੰ ਲੈ ਕੇ ਪਠਾਨਕੋਟ ਦੇ ਵਿੱਚ ਜਿਹੜਾ ਲੀਚੀ ਝੋਣ ਘੋਸਤ ਕੀਤਾ ਗਿਆ ਪਰ ਜਿਹੜੀ ਲੀਚੀ ਨੂੰ ਹਰ ਸਾਲ ਪਿਛਲੇ 4-5 ਸਾਲ ਤੋਂ ਲਾਲੀਏ ਤੇ ਹਰ ਸਾਲ ਕੋਈ ਨਾ ਕੋਈ ਮਾਰ ਇਹਨੂੰ ਜਰੂਰ ਪੈਂਦੀ ਪਈ ਹੈ ਦੱਸਦੀ ਕਿ ਪਹਿਲੇ 2-3 ਸਾਲ ਤੇ ਕਰੋਨਾ ਦੇ ਵਿੱਚ ਕਾਫੀ ਮਾਰ ਪਈ ਹੈ ਉਸ ਤੋਂ ਬਾਅਦ ਵੀ ਜਿਹੜੀ ਲੀਚੀ ਨੂੰ ਲਗਾਤਾਰ ਕੁਦਰਤ ਦੀ ਕਿਸੇ ਨਾ ਕਿਸੇ ਤਰ੍ਹਾਂ ਦੀ ਮਾਰ ਪੈ ਰਹੀ ਹੈ ਕਦੇ ਪਾਣੀ ਦੀ ਕਮੀ ਹੋ ਜਾਂਦੀ ਹੈ ਕਦੇ ਗਰਮੀ ਦੀ ਗੱਲ ਕਰਾਂਗੇ ਹੁਣ ਗਰਮੀ ਇਸ ਵਾਰ ਬਹੁਤ ਜ਼ਿਆਦਾ ਜਿਹੜੀ ਗਰਮੀ ਜਿਹੜੀ ਹੈ ਪਈ ਹੈ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਲੀਚੀ ਦੀਆਂ ਤੇ ਲੀਚੀ ਦੇ ਬਾਗ 'ਚ ਮੌਜੂਦ ਹਨ ਤੁਹਾਨੂੰ ਤਸਵੀਰਾਂ ਦਿਖਾਵਾਂ ਦੇਖ ਸਕਦੇ ਹੋ ਗਰਮੀ ਜ਼ਿਆਦਾ ਹੋਣ ਦੇ ਨਾਲ ਜਿਹੜੀ ਲੀਚੀ ਹੈ ਇਹ ਦਾਣੇ ਦੇਖ ਸਕਦੇ ਹੋ ਬਿਲਕੁਲ ਫਟ ਚੁੱਕ ਨੇ ਨਹੀਂ ਜਾ ਸਕਦੇ ਕਹਿ ਸਕਦੇ ਆ ਵੀ ਇਹਦੇ ਨਾਲ ਜਿੱਥੇ ਵਪਾਰੀਆਂ ਨੂੰ ਨੁਕਸਾਨ ਹੋਣਾ ਉੱਥੇ ਜਿਹੜਾ ਨੁਕਸਾਨ ਹੈ ਜਿਹੜੇ ਮਾਲਕ ਹੈਗੇ ਨੇ ਬਾਗ ਦੇ ਉਹਨਾਂ ਨੂੰ ਵੀ ਜਿਹੜਾ ਨੁਕਸਾਨ ਕਾਫੀ ਹੋਏਗਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਲੀਚੀ ਦੇ ਦਾਣੇ ਆ ਫੱਟੇ ਹੋਏ ਨੇ ਦੱਸਣਾ ਚਾਹੁੰਦਾ ਕਿ ਹਰ ਸਾਲ ਇਹ ਲੋਕ ਜਿਹੜੇ ਹੈਗੇ ਨੇ ਇਹ ਜਿਹੜੇ ਵਪਾਰੀ ਹੈਗੇ ਨੇ ਚਾਹੇ ਬਾ ਜਿਹੜੇ ਬਾਗਬਾਨ ਹੈਗੇ ਨੇ ਮਾਲਕ ਹੈਗੇ ਨੇ ਲੋ ਮੰਗ ਕੀਤੀ ਜਾਂਦੀ ਹੈ ਸਰਕਾਰ ਤੋਂ ਕਿ ਲੀਚੀ ਜ਼ੋਨ ਨੂੰ ਘੋਸ਼ਿਤ ਤੇ ਜ਼ਰੂਰ ਕੀਤਾ ਗਿਆ ਪਰ ਸਰਕਾਰ ਇਹਦੇ ਵੱਲ ਧਿਆਨ ਜ਼ਰੂਰ ਦੇਵੇ ਕਿ ਕਿੰਨਾ ਕਿੰਨਾ ਇਹਨਾਂ ਨੂੰ ਮਾਲੀ ਸਹਾਇਤਾ ਜ਼ਰੂਰ ਦੇਣੀ ਚਾਹੀਦੀ ਹੈ ਕਿਉਂਕਿ ਇਹਨਾਂ ਨੂੰ ਨੁਕਸਾਨ ਕਾਫੀ ਚਲਣਾ ਪੈਂਦਾ ਮਾਲਕਾਂ ਨੂੰ ਵੀ ਤੇ ਵਪਾਰੀਆਂ ਨੂੰ ਵੀ ਹੁਣ ਫਿਰ ਜਿਹੜੇ ਵਪਾਰੀਆਂ ਦੇ ਵਿੱਚ ਤੇ ਮਾਲਕਾਂ ਦੇ ਵਿੱਚ ਕਾਫੀ ਜਿਹੜਾ ਰੋਸ ਹੈ ਕਿ ਜਿਹੜੀ ਕੁਦਰਤ ਦੀ ਮਾਰ ਉਹਨਾਂ ਨੂੰ ਪੈਂਦੀ ਹੈ ਲੇਕਿਨ ਸਰਕਾਰਾਂ ਜਿਹੜੀ ਵਾਅਦੇ ਕਰਦੀ ਆ ਹਰ ਸਾਲ ਵਾਅਦੇ ਕਰਦੀ ਆ ਕਿ ਆਪਾਂ ਉਹਨਾਂ ਨੂੰ ਸਬਸਿਡੀ ਦੇ ਨਾਂ ਤੇ ਜਾਂ ਕਿਸੇ ਵੀ ਤਰ ਰਖਦੀ ਹੈ ਕਿ ਇਹਨਾਂ ਨੂੰ ਜਿਹੜਾ ਆਪਾਂ ਜ਼ਰੂਰ ਮੁਆਵਜ਼ਾ ਦਿੰਨੇ ਆ ਜਾਂ ਦੇਵਾਂਗੇ ਲੇਕਿਨ ਦਿੰਦੇ ਨਹੀਂ ਗੱਲਬਾਤ ਕਰਾਂਗੇ ਜਿਹੜੇ ਇੱਥੇ ਵਪਾਰੀ ਹੈਗੇ ਉਹਨਾਂ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈ ਇਸ ਜਿਹੜੀ ਮਾਰ ਪਈ ਹੈ ਲੀਚੀ ਦੇ ਉੱਤੇ ਗਰਮੀ ਦੀ ਜੀ ਕੀ ਨਾਮ ਹੈ ਆਪਣਾ ਜੀ ਮੇਰਾ ਨਾਮ ਸਾਵੇਜ ਹੈ ਸਾਵੇਜ ਕੀ ਕਹਿਣਾ ਚਾਹਦੇ ਹੋ ਦੇਖਿਆ ਕਿ ਲੀਚੀ ਬਿਲਕੁਲ ਫਟ ਗਈ ਹੈ ਕੀ ਕਾਰਨ ਹੈਗਾ ਵਿਖਰੀ ਹੈ ਲੀਚੀ ਜੀ ਹਾਂ ਦੇਖੋ ਕਿਸ ਕਦਰ ਫਟ ਰਹੀ ਹੈ ਜੀ ਲੀਚੀ ਦੇਖੋ ਕਿਹੋ ਜਿਹਾ ਫਟ ਰਹੀ ਹੈ ਇਹ ਸਾਰੇ ਗਰਮੀ ਕੀ ਜ਼ਿਆਦਾ ਗਰਮੀ ਕੀ وجہ ਸੇ ਹੋ ਰਹਾ ਹੈ गर्मी की वजह फट रही है चप्पट हो रही है जी इसलिए क्या लीची देखो कैसे फट रही है नहीं जैसे हम देख रहे हैं अभी चार पाँच साल से कभी पहले तो कोरोना की काफ़ी मार पड़ी है ना पिछले साल भी मैंने हमने देखा था अभी काफ़ी नुकसान हुआ था किसी न किसी वजह से इस बार गर्मी जो बहुत ज़्यादा पड़ चुकी है लीची फट गई है क्या इसका आगे बेचने का कैसे फिर बिक रही है लीची जी? बस कहाँ बिकेगी जी फट गई सारी ऐसा कहाँ बिकेगी लीची ये तो यहीं भी खराब हो जाती है फिर नुकसान नुकसान जैसे किसको नुकसान है इसका ये तो नुकसान हमें भी है नुकसान तो ये तो दिख ही रहा है नुकसान सारी लीची फट रही चिपट हो रही ये कहाँ पे बिकेगी अब बताओ कहते हैं इस एरिया को जो पठानकोटा लीची जोन घोषित किया है जहाँ से देश विदेश तक लीची जाती है सरकार कहती है कि हम सब्सिडी देते हैं और भी कई तरह की जो वादे दावे किए जाते हैं कि मुआवजा भी देते हैं अगर कोई नुकसान होता क्या कभी मिला नुकसान इसका ना जी इसका कोई नुकसान नहीं मिला अभी तक कुछ नहीं मिला सरकार से तो कुछ ही नहीं मिला जी क्या मांग करते हो आप जी बस क्या मांग करेंगे यही देखो कैसे मतलब नुकसान हो रहा पटरी लीच या सरकार को भी थोड़ा बहुत दिखना चाहिए कहने लग गए जी कैसे नुकसान हो रहा है इनको भी कुछ इतनी दूर से आते हैं दो पैसे के नाम के आते हैं बंदा देखो ਜੀ ਬਿਲਕੁਲ ਹੋਰ ਵੀ ਜਿਹੜੇ ਮੌਜੂਦ ਨੇ ਸਾਡੇ ਨਾਲ ਲੀਚੀ ਦੇ ਜਿਹੜੇ ਵਪਾਰੀ ਹੈਗੇ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਹਾਂ ਕੀ ਨਾਮ ਆਪਣਾ ਰિયાન ਹੈ ਜੀ ਮੁਹੰਮਦ ਰિયાન ਰિયાન ਜੀ ਕੀ ਕਹਿਣਾ ਚਾਹਤੇ ਹੋ ਲੀਚੀ ਫਟ ਚੁੱਕੀ ਹੈ ਨੁਕਸਾਨ ਹੈ ਜਾਂ ਫਾਇਦਾ ਹੈ ਇਸ ਵਾਰ ਫਿਰ ਇਸ ਵਿੱਚ ਨੁਕਸਾਨ ਤੋਂ ਜੇ ਬਤਰਾ ਹੋ ਗਿਆ ਸਾਰੀ ਲੀਚੀ ਪਟਰੀ ਦੇਖੋ ਹਮ ਤਾਂ ਇਹ ਕਹਿਣਾ ਚਾਹਵੇਗਾ ਆਪ ਜਿਸ ਤਰ੍ਹਾਂ ਕੋਈ ਆਦਮੀ ਇਹਨਾਂ ਦਾ ਵੀ ਕੋਈ ਉਪਾਏ ਹੋਗਾ ਸਰਕਾਰ ਸੇ ਹਮ ਤਾਂ ਇਹ ਕਹਿੰਦੇ ਹੋ ਦਵਾਈ ਦੁਵਾਈ ਕੁਛ ਥੋੜੀ ਬਹੁਤ ਜੋਇਸਾ ਮਾਲ ਦਵਾਈ ਮਾਰ ਦੱਤੇ ਨਾ ਇਸ ਪੇ इस वजह ठीक हो जाए मामला जो पहले मार दिया पटती न लीची इस वजह से कोई दवाई नहीं है इसकी ख़राब होने का कारण क्या पता खराब होने का कारण ये है जी पानी की कमी मौसम की गर्मी ज़्यादा हो रही इस वजह से इसका मतलब काफ़ी नुकसान होगा आप लोगों लो का जो बाग माल का है उनका भी नुकसान होगा नुकसान तो जी नुकसान है क्या सरकार से क्या मांग करते हो ये सरकार से क्या मांग करते हो तो बस थोड़ा सा दिखना चाहिए जी सरकार को थोड़ा सा ਬਿਲਕੁਲ ਬਿਲਕੁਲ ਦੋਸਤੋ ਤੁਸੀਂ ਦੇਖਿਆ ਕਿ ਕਿਵੇਂ ਜਿਹੜੇ ਹੈਗੇ ਨੇ ਦੁਕਾਨ ਦੇ ਵਿੱਚ ਵਪਾਰੀ ਹੈਗੇ ਨੇ ਬਾਗਾਂ ਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਕਾਫੀ ਨੁਕਸਾਨ ਆ ਇਹਨਾਂ ਦਾ ਇੱਕ ਵਾਰ ਦੁਬਾਰਾ ਤੁਹਾਨੂੰ ਦਿਖਾਵਾਂਗੇ ਬਾਗ ਪੂਰੇ ਦਾ ਪੂਰਾ ਦਿਖਾਵਾਂਗੇ ਦੇਖ ਸਕਦੇ ਹੋ ਬਾਗ ਹੈਗਾ ਲੀਸੀਆਂ ਦਾ ਪਰ ਲੀਚੀ ਜਿਹੜੀ ਆ ਬਿਲਕੁਲ ਜਿਹੜੀ ਆ ਫਟ ਚੁੱਕੀ ਆ ਫਟਣ ਦੇ ਨਾਲ ਲੀਚੀ ਜਿਹੜੀ ਆ बिकਣੀ ਜਿਹੜੀ ਮੁਸ਼ਕਲ ਹੋ ਜਾਏਗੀ ਇਨਾਂ ਦਾ ਜਿਹੜਾ ਕਾਫੀ ਨੁਕਸਾਨ ਹੋਏਗਾ ਇਹਨਾਂ ਨੇ ਮੰਗ ਕੀਤੀ ਹੈ ਕਿ ਜਿਹੜੀ ਸਰਕਾਰ ਹੈ ਸਰਕਾਰ ਨੂੰ ਇਸ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਕਿਉਂਕਿ ਇਹਨੂੰ ਲੀਚੀ ਜ਼ੋਨ ਘੋਸ਼ਿਤ ਕੀਤਾ ਗਿਆ ਤੇ ਇੱਧਰ ਧਿਆਨ ਦਿੱਤਾ ਜਾਏ ਇਹਨਾਂ ਨੂੰ ਕਿਤਨਾ ਕਿਤੇ ਜਿਹੜਾ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਤਾਂ ਜੋ ਜਿਹੜੇ ਵਪਾਰੀ ਵੀ ਬਚ ਸਕਣ ਤੇ ਜਿਹੜੇ ਮਾਲਕ ਹੈਗੇ ਆ ਬਾਗਾਂ ਦੇ ਉਹ ਵੀ ਬਚ ਸਕਣ ਦੋਸਤੋ ਤੁਹਾਨੂੰ ਗੱਲਬਾਤ ਸੁਣਾਣੇ ਇਹਨਾਂ ਨੇ ਕੀਤੀ ਹੋਈ ਕੀ ਇਹਨਾਂ ਦੀ ਮੰਗ ਹੈ ਤੇ ਕੀ ਕਹਿਣਾ ਚਾਹੁੰਦੇ ਨੇ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਠਾਨਕੋਟ ਮੀਡੀਆ ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਨੇ ਲੀਚੀ ਦੇ ਕਿੰਨਾ ਕੁ ਪੈਦਾਵਾਰ ਹੋਈ ਹੈ ਅ ਲੀਚੀ ਜ਼ੋਨ ਤੇ ਡਿਕਲੇਅਰ ਕਰਤਾ ਲੀਚੀ ਦੇ ਲੀਜੀਸਟੇਟ ਬਣਾਤੀਆਂ ਜ਼ੋਨ ਡਿਕਲੇਅਰ ਕਰਤਾ ਜਿਹੜਾ ਉਹ ਦੇ ਵਾਸਤੇ ਫਾਇਦਾ ਤੇ ਕਿਸਾਨਾਂ ਨੂੰ ਤਾਂ ਹੈ ਕਿ ਜੇ ਕਿਸਾਨਾਂ ਨੂੰ ਪ੍ਰੋਪਰ ਫੈਸਿਲਿਟੀ ਮਿਲੇ ਉਥੋਂ ਫਿਰ ਨੰਬਰ 2 ਵੀ ਇਸ ਵਾਰੀ ਸਰਦੀ ਗਈ ਲੇਟ ਲੇਟ ਆਣ ਨਾਲ ਕਿ ਹੋਇਆ ਵੀ ਬੂਟ ਜਿਹੜਾ ਸੀਗਾ ਦਾ ਲੀਚੀ ਦਾ ਉਹ ਵੀ ਲੇਟ ਆਇਆ ਲੇਟ ਆਣ ਨਾਲ ਕਿ ਹੋਇਆ ਕਿ ਲੀਚੀ ਪ੍ਰੋਪਰ ਮੈਚੂਰ ਨਹੀਂ ਹੋਈ ਪ੍ਰੋਪਰ ਜਿਹੜਾ ਸਾਈਜ਼ ਬਣਨਾ ਚਾਹੀਦਾ ਉਹ ਬਣੀ ਨਹੀਂ ਫਿਰ ਦੁਬਾਰਾ ਗਰਮੀ ਇੱਕਦਮ ਆਈ ਜੇ ਅੱਗੇ ਆਂਦਾ ਸੀ ਟੈਂਪਰੇਚਰ ਬੜਾ ਤਰੀਕੇ ਨਾਲ ਆਂਦਾ ਸੀ ਬੜੇ ਆਰਾਮ ਨਾਲ ਹੁਣ ਗਲੋਬਲ ਵਾਰਮਿੰਗ ਚ ਚੇਂजेस ਆ ਗਈਆਂ ਸਭ ਨੂੰ ਪਤਾ ਲੱਗ ਰਿਹਾ ਆ ਉਹਦੇ ਨਾਲ ਕੀ ਹੋ ਰਿਹਾ ਹੈ ਵੀ ਜਿਹੜੇ ਗਰਮੀ ਪੈ ਜਾਂਦੀ ਹੈ ਗਰਮੀ ਪਈ ਪਹਿਲੇ ਫੇਰ ਹਲਕੀ ਜੀ ਬਾਰਿਸ਼ ਪਿੱਛੋਂ ਫੇਰ ਗਰਮੀ ਤੇ ਲੀਚੀ ਹੋ ਗਈ ਕ੍ਰੈਕ ਉਹਦੇ ਨਾਲ ਕੀ ਹੋ ਗਿਆ ਵੀ ਲੀਚੀ ਕ੍ਰੈਕ ਹੋਣ ਨਾਲ ਉਹ ਲੀਚੀ ਜਿਹੜੀ ਕ੍ਰੈਕ ਹੈ ਉਹ ਨਾ ਕੋਈ ਤੋੜਦਾ ਨੂੰ ਤੇ ਨਾ ਉਹਨੂੰ ਕੋਈ ਖਰੀਦਾ ਉਹਦਾ ਕੀ ਹੋਇਆ ਕਿਸਾਨ ਦਾ ਤਾਂ ਹੋ ਗਿਆ ਨੁਕਸਾਨ ਇਹ ਵਪਾਰੀ ਦਾ ਨੁਕਸਾਨ ਹੋਇਆ ਤਾਂ ਇਹ ਨਾਲ ਕਿਸਾਨ ਦਾ ਨੁਕਸਾਨ ਡੈਫੀਨਿਟ ਹੋਇਆ ਹੈ ਜੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਉਹ ਮਰ ਗਿਆ ਇਸੇ ਔਖੇ ਵੇਲੇ ਵੇਲੇ ਸਰਕਾਰ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੀ ਬਾਹ ਫੜੇ ਉਹਨਾਂ ਨੂੰ ਇਹਨਾਂ ਸਮਰਥ ਬਣਾਓ ਕਿ ਉਹ ਹਮੇਸ਼ਾ ਕੋਈ ਚੀਜ਼ ਤੋਂ ਮੰਗਣ ਤੋਂ ਬਾਝੇ ਹੋ ਜਾਣ ਉਸ ਤਰੀਕੇ ਨਾਲ ਕਿਸਾਨਾਂ ਨੂੰ ਚਲਾਓ ਸਰ ਇਸ ਵਾਰ ਕਿੰਨੀ ਕੁ ਉਮੀਦ ਹੈ ਫਸਲ ਦੀ ਪੈਦਾਵਾਰ ਜੋ ਮੈਂ ਮੇਰੇ ਹਿਸਾਬ ਨਾਲ ਜਿੰਨੀ ਕਿ ਪਿਛਲੇ ਸਾਲ ਸੀਗੀ ਉਹਨਾਂ ਨਾਲ ਨੀਅਰ ਰਿਪੋਰਟ ਦੇ 30 40% ਥੱਲੇ ਜਾਏਗੀ